ਔਰ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਹਮੇਸ਼ਾ ਹੀ ਜਿਹੜੀ ਕਿ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਹੈ। ਐਮਰਜੈਂਸੀ ਜਦੋਂ ਕਾਲ ਆਈ, ਆਈਟੀਆਈ ਦੇ ਮੂਹਰੇ ਜਾ ਕੇ ਵੇਖਿਆ ਕਿ ਇੱਕ ਜਿਹੜਾ ਟਰੈਕਟਰ ਦੇ ਪਿੱਛੇ ਵੱਡਾ ਟੈਂਕ ਪਾਇਆ ਹੋਇਆ ਸੀ, ਉਹ ਪਾਣੀ ਵਾਲਾ ਸੀ ਜਾਂ ਉਹ ਪਾਣੀ ਬੂਟਿਆਂ ਨੂੰ ਦੇ ਰਿਹਾ ਸੀ ਜਾਂ ਖੜਾ ਸੀ, ਇਹ ਪਰਮਾਤਮਾ ਜਾਣਦਾ। ਜਿਹੜੀ ਕਿ ਪਿੱਛੋਂ ਗੱਡੀ ਆਈ ਹੈ, ਜਿਹੜੀ ਕਿ ਪਟਿਆਲੇ ਤੋਂ ਸਾਡੀ ਭੈਣ, ਜਿਹੜੀ ਕਿ ਇਹ ਜੌਬ ਕਰਦੇ ਸੀ ਫਿਰੋਜ਼ਪੁਰ, ਕਿਉਂਕਿ ਪਟਿਆਲੇ ਤੋਂ ਹੁਣ ਸਿੱਧੇ ਫਿਰੋਜ਼ਪੁਰ ਨੂੰ ਆਪਦੀ ਡਿਊਟੀ ਤੇ ਜਾ ਰਹੇ ਸੀ। ਇਹਨਾਂ ਦੀ ਕਹਿ ਲਓ ਗਲਤੀ ਕਹਿ ਲਓ ਜਾਂ ਪ੍ਰਮਾਤਮਾ ਵੱਲੋਂ ਵੀ ਉਹ ਮਤਲਬ ਕਿ ਪਤਾ ਨਹੀਂ ਲੱਗਿਆ ਇਹਨਾਂ ਨੂੰ ਵੀ ਗੱਡੀ ਉਹ ਟਰੈਕਟਰ ਟਰਾਲੀ ਖੜਾ ਸੀ ਜਾਂ ਚੱਲਦਾ ਸੀ। ਉਹ ਗੱਡੀ ਪਿੱਛੋਂ ਜਾ ਕੇ ਇੰਨੀ ਜ਼ੋਰ ਨਾਲ ਹਿੱਟ ਕੀਤੀ ਤੇ ਗੱਡੀ ਮੈਂ ਕਹਿ ਸਕਦਾ ਵੀ ਤਕਰੀਬਨ ਟੋਟਲ ਲਾਸ ਦੇ ਕਰੀਬ ਹੋ ਗਈ ਆ ਤੇ ਭੈਣ ਦੀ ਬਚਤ ਆ, ਜਿਹੜੀ ਕਿ ਖਰੋਚਾਂ ਜਾਂ ਕੋਈ ਹੋਰ ਮਾਈਨਰ ਸੱਟਾਂ ਵੱਜੀਆਂ ਵਾ ਤੇ ਘਬਰਾਉਣ ਵਾਲੀ ਵੈਸੇ ਕੋਈ ਗੱਲ ਹੈ ਨਹੀਂ ਗੀ, ਕਿਉਂਕਿ ਹੁਣ ਡਾਕਟਰ ਸਾਹਿਬ ਨੇ ਇਹਨਾਂ ਨੂੰ ਛੁੱਟੀ ਵੀ ਦੇ ਦਿੱਤੀ ਹੈ। ਮਤਲਬ ਕਿ ਫ੍ਰੈਕਚਰ ਹੋਣ ਤੋਂ ਵੀ ਬਚਤ ਆ ਜਾਂ ਕੋਈ ਜਿਹੜਾ ਕਿ ਸੀਰੀਅਸ ਆ ਉਹ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਤੇ ਪਰਿਵਾਰ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੈ ਤੇ ਪਰਿਵਾਰ ਤਕਰੀਬਨ ਕਹਿ ਸਕਦੇ ਹਾਂ ਪਟਿਆਲੇ ਤੁਰ ਪਿਆ। ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਸਾਹਿਬਾਨ ਆ ਸਾਡੇ ਹਮੇਸ਼ਾ ਹੀ 24 ਘੰਟੇ ਸਮਰਪਿਤ ਹੈ, ਜਿਹੜਾ ਕਿ ਉਸ ਹਾਲਤ ਨੂੰ, ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਜਾਂ ਕਿ ਅਸੀਂ ਸਿਵਲ ਹਸਪਤਾਲ ਮੋਗਾ ਵਿਖੇ ਹੀ ਇੱਥੇ ਦਾਖਲ ਐਮਰਜੈਂਸੀ ਵਿੱਚ ਕਰਵਾਇਆ ਸੀ ਤੇ ਡਾਕਟਰ ਸਾਹਿਬ ਨੇ ਚੈੱਕਅਪ ਕਰਨ ਦੇ ਉਪਰੰਤ ਫਸਟ ਏਡ ਕਿੱਟ ਦੇ ਕੇ ਤੇ ਉਹਨਾਂ ਨੂੰ ਹੁਣ ਮਤਲਬ ਕਿ ਸ਼ਿਫਟ ਕਰਤਾ ਜਾਂ ਕਹ ਲਓ ਵੀ ਘਰ ਛੁੱਟੀ ਦੇ ਦਿੱਤੀ ਹੈ ਜੀ। ਬਾਕੀ ਜੋ ਵੀ ਕਾਰਵਾਈ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਜਾਂ ਗਲਤੀ ਹੈ ਜਾਂ ਟਰੈਕਟਰ ਦੀ ਗਲਤੀ ਹੈ ਜਾਂ ਗੱਡੀ ਦੀ ਗਲਤੀ, ਉਹ ਪ੍ਰਸ਼ਾਸਨ ਹੀ ਦੱਸ ਸਕਦਾ ਵਾ। ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਆ, ਉਹ 24 ਘੰਟੇ ਸੇਵਾ ਨੂੰ ਸਮਰਪਿਤ ਆ।
ਜੇ ਗੱਲ ਕਰੀਏ ਗੱਡੀ ਦੀ, ਕੀ ਸਥਿਤੀ ਕੀ ਲੱਗ ਰਹੀ ਸੀ ਦੇਖਣ ਤੇ?
ਗੱਡੀ ਦੇ ਦੇਖਣ ਤੇ ਤਾਂ ਹੀ ਹੈ, ਜਿਵੇਂ ਕਹ ਲਓ ਵੀ ਹੋਇਆ ਅਣਜਾਣੇ ਦੇ ਵਿੱਚ ਹੀ ਲੱਗਦਾ ਵਾ, ਜਿਵੇਂ ਟਰੈਕਟਰ ਟਰਾਲੀ ਦੇ ਪਿੱਛੇ ਜਾ ਕੇ ਗੱਡੀ ਜਾ ਕੇ ਹਿੱਟ ਕਰ ਗਈ। ਗੱਡੀ ਵੀ ਕੋਈ ਜ਼ਿਆਦਾ ਤੇਜ਼ ਨਹੀਂ ਸੀ ਕਿ ਜੇ ਕਹੀਏ ਵੀ ਜ਼ਿਆਦਾ ਤੇਜ਼ ਸੀ, ਪਰ ਜਦੋਂ ਵੱਜਦੀ ਹੈ ਕਿ ਉਹ ਵੱਡੇ ਟੈਂਕਰ ਦੇ ਵਿੱਚ ਵੱਜਦੀ ਹੈ, ਗੱਡੀ ਦਾ ਟੋਟਲ ਲਾਸ ਫਿਰ ਹੋ ਹੀ ਜਾਂਦੀ, ਕਿਉਂਕਿ ਕਾਰਾਂ ਦੇ ਵਿੱਚ ਜਾਨ ਉਨੀ ਕੀ ਹੁੰਦੀ ਹੈ ਜੀ।